Hope and I believe ਵੀ ਉਹ ਇਸ ਕੰਮ 'ਚ ਇਨਵੋਲਵਡ ਹੈ ਨਹੀਂ, ਕਿਉਂਕਿ ਜੇ ਜਿਹਾ ਪਿਛੋਕੜ ਉਹਨਾਂ ਦਾ ਹੈ ਔਰ anybody sitting in this house will can not do such a involved in such a heinous act. But ਮੈਂ ਇਹਨਾਂ ਨੂੰ ਉਦੋਂ ਆ ਕਿਹਾ ਸੀ, ਮੈਂ ਤੁਸੀਂ ਇਸ ਗੱਲ ਦੀ ਪੜਤਾਲ ਕਰਾਓ ਵੀ ਪੁਲਿਸ ਦੀ ਸਹਿਮਤੀ ਦੇ ਬਿਨਾ ਉਹ ਪ੍ਰੈਸ ਕਾਨਫਰੰਸ ਹੋ ਕਿਵੇਂ ਗਈ। ਪੁਲਿਸ ਨੇ ਕਰਵਾਈ ਸਾਹਿਬ ਉਹ press conference. I said somebody in the establishment is after you. ਉਹ ਤੁਹਾਡੇ ਨਾਂ ਤੇ ਚਿੱਕੜ ਪਾਣਾ ਚਾਹੁੰਦੇ ਸੀ, ਇਸ ਕਰਕੇ ਨਹੀਂ। ਇੱਥੇ ਕਦੇ ਦੇਖਿਆ ਵੀ ਪੰਦਰਾਂ ਪੰਦਰਾਂ ਮਿੰਟ ਅਕਿਊਜ਼ਡ ਜਿਹੜਾ ਐਡੇ ਹੀਨੀਅਸ ਕ੍ਰਾਈਮ ਦਾ ਉੱਥੇ ਖੜਾ ਹੋ ਕੇ ਪ੍ਰੈਸ ਕਾਨਫਰੰਸ ਕਰ ਰਿਹਾ, ਖੁੱਲ੍ਹੇਆਮ ਇਲਜ਼ਾਮ ਲਾ ਰਿਹਾ? ਪੁਲਿਸ ਇਹ ਮੂੰਹ ਖੋਲਦੇ, ਉਹਨਾਂ ਕੋਲ ਤੌਲੀਆ ਜਾਂ ਨਾਲ ਹੁੰਦਾ, ਮਾਰ ਮਾਰ ਕੇ ਸਿੱਟ ਚ ਜਿਪਸੀ ਚ ਸਿੱਟ ਕੇ ਲੈ ਜਾਂਦੇ ਆ। He was given opportunity, sir. He was not only given opportunity, he was he was helped in conducting that press conference. ਮੈਂ ਤਾਂ ਉਲਟੀ ਦਾ ਤੁਹਾਡੇ ਹੱਕ 'ਚ ਗੱਲ ਕੀਤੀ ਸੀ। ਮੈਂ ਕਿਹਾ ਤੁਸੀਂ ਉਸ ਦੀ ਪੜਤਾਲ ਕਰੋ ਵੀ ਉਹ ਪ੍ਰੈਸ ਕਾਨਫਰੰਸ ਕਿਵੇਂ ਆਰਗੇਨਾਈਜ਼ ਕੀਤੀ ਗਈ। ਇੱਕ ਅਕਿਊਜ਼ਡ ਕਰੇ, ਕਮਾਲ ਹੋ ਗਈ ਸਾਹਿਬ। ਇੱਥੇ ਐਸਐਸਪੀ ਕਰ ਰਿਹਾ ਪ੍ਰੈਸ ਕਾਨਫਰੰਸ, ਫਰਕ ਨਹੀਂ ਸਾਹਿਬ। ਤੁਸੀਂ ਪ੍ਰਿਵਿਲੇਜ ਮੂਵ ਕਰੋ, ਬਿਲਕੁਲ ਕਰੋ, ਸਾਡੇ ਤੇ ਸੁਨੀਲ ਤੇ ਬਣਦੀ ਹੈ, ਕਰੋ। ਐਂਡ I ਵਾਸ, ਮੈਂ ਕੱਲ ਵੀ, ਇੱਕ ਸੈਕਿੰਡ, ਮੈਂ ਕੱਲ ਵੀ ਕਿਹਾ, I was accused of being lenient ਵੀ ਤੁਹਾਡਾ ਸੁਨੀਲ, ਮੈਂ ਬਿਲਕੁਲ, ਮੈਂ ਕਿਹਾ I cannot accuse him of something because ਕਿਸੇ ਨੇ ਕਹਿਤਾ। I was of the firm opinion. ਮੈਂ ਉਸ ਦਿਨ ਵੀ ਇਹ ਗੱਲ ਕਹੀ, ਮੈਂ ਅੱਜ ਵੀ ਉਸੇ ਗੱਲ ਤੇ ਖੜਾ। I had to face music because of that. ਕਹਿੰਦਾ ਹਮ ਤੋ ਲੁੱਟ ਗਏ ਤੇਰੇ ਪਿਆਰ ਮੇਂ ਔਰ ਤੁਝਕੋ ਖਬਰ ਕਬ ਹੋਗੀ। ਅਸਾਂ ਗੱਲ ਹੀ ਤੁਹਾਡੀ ਕੀਤੀ ਸੀ। ਅਸੀਂ ਤਾਂ ਉਸ ਦਿਨ ਵੀ ਕਲੀਨ ਕਹਿ ਕੇ ਗਏ ਸੀ ਵੀ ਵੀ ਕੈਨੋਟ ਬਿਲੀਵ। ਉਸ ਦਿਨ ਮੇਰਾ ਤੁਸੀਂ ਰਿਕਾਰਡ ਕਢਾ ਕੇ ਦੇਖੋ, ਗੈਟ that, ਜਿਹੜੀ ਉਸ ਦਿਨ ਮੇਰੀ ਇੱਥੇ ਮੈਂ ਖੜੇ ਹੋ ਕੇ ਗੱਲ ਕੀਤੀ, ਕਢਾ ਕੇ ਦੇਖ ਲਓ। ਮੈਂ ਕਿਹਾ ਸੀ ਇੱਕ ਐਡਾ ਵੱਡਾ ਹੀਨੀਅਸ ਕ੍ਰਾਈਮ ਵਾਲਾ ਬੰਦਾ ਪ੍ਰੈਸ ਕਾਨਫਰੰਸ, ਸਾਰੇ ਜਰਨਲਿਸਟਾਂ ਨੂੰ ਪੁੱਛ ਲਓ, ਸਾਰਿਆਂ ਨੂੰ ਫੋਨ ਗਏ ਸੀਗੇ ਵੀ ਇੰਨੇ ਵਜੇ ਇੱਥੇ ਆ ਕਾਨਫਰੰਸ ਹੋਣ ਲੱਗੀ ਹੈ, ਉਹਦੀ ਪੜਤਾਲ ਕਰੋ। ਬਾਕੀ ਮੈਂਬਰ ਸਾਰੇ ਇੱਕ ਵਰਗੇ, ਸਭ ਸਾਰੇ ਸਹਿਮਤ ਹੈ ਤੁਹਾਡੇ ਨਾਲ। ਜੇ ਜੀ ਤੁਹਾਡੇ ਪੀੜ ਹੋਈ ਹੈ, ਸਾਰਿਆਂ ਨੂੰ ਹੋ ਰਹੀ ਹੈ।